ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਕੀ ਹਾਲ ਜੀ?
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਜੀ ਵਧੀਆ,
ਔਰ Sandeep dairy farm ਵੇਖਣ ਵਾਲੇ ਜਿੰਨੇ ਵੀ ਵੀਰ ਭਰਾ ਬਜ਼ੁਰਗ ਦੇਸ਼ਾਂ ਵਿਦੇਸ਼ਾਂ ਦੇ ਸਾਰੀ ਦੁਨੀਆ 'ਚ ਜਿੰਨੇ ਵੇਂਹਦੇ ਸਾਨੂੰ, ਸਾਰਿਆਂ ਥਾਵਾਂ ਤੇ ਵੇਂਹਦੇ ਆਪਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਬਿਲਕੁਲ ਜੀ, ਵਾਹਿਗੁਰੂ ਜੀ ਕੀ ਫਤਿਹ।
ਨਾਮ ਮੇਰਾ ਹੈਗਾ ਜੀ ਮੁਖਵਿੰਦਰ ਸਿੰਘ ਸੰਧੂ, ਪਿੰਡ ਹੈਗਾ ਜੇਠੂਵਾਲ, ਤਹਿਸੀਲ ਵੀ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਸ੍ਰੀ ਅੰਮ੍ਰਿਤਸਰ। ਜਿਹੜੇ ਵੀਰ ਸਾਨੂੰ ਪਿਆਰ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ, ਪਿਛਲੀ ਵੀਡੀਓ ਦੇ ਵਿੱਚ ਵੀ ਉਹਨਾਂ ਸਾਨੂੰ ਬਹੁਤ ਦੁਆਵਾਂ ਦਿੱਤੀਆਂ, ਕਮੈਂਟ ਬੜੇ ਸੋਹਣੇ ਕਰਦੇ, ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਆ। ਪਰਮਾਤਮਾ ਕਰੇ ਤੁਹਾਡੀ ਸਾਰਿਆਂ ਦੀ ਚੜ੍ਹਦੀ ਕਲਾ ਹੋਵੇ।
ਬਿਲਕੁਲ ਜੀ।
ਤੇ ਸੰਦੀਪ ਜੀ ਅੱਜ ਹਾਂ ਜੇ ਮੱਝਾਂ ਲਿਆਈ ਦੀਆਂ ਤੇ ਉਹ ਵੀ ਕੋਸ਼ਿਸ਼ ਕਰੀਦੀ ਆ ਵੀ ਸਿਰਾਈ ਪਸ਼ੂ ਲਿਆਈਏ, ਤੇ ਚਲੋ ਗਾਂਹ ਜਿੰਨੇ ਪੈਸੇ ਖਰਚਣੇ ਨਾ ਉਹਦੇ ਵੀ ਕੁਝ ਪੱਲੇ ਪਵੇ ਤੇ ਉਹਨੂੰ ਪੈਸੇ ਦੁਖਦੇ ਨਹੀਂ ਆ।
ਆਦਾ ਗਾਵਾਂ ਲੈ ਕੇ ਆਂਦੇ ਹੈ, ਸਿਰਾ ਹੀ ਲਈ। ਹਾਂਜੀ,
ਪੈਸਾ ਵੱਧ ਵੀ ਬੰਦਾ ਲਾ ਦੇ ਤੇ ਚੀਜ਼ ਚੰਗੀ ਮਿਲ ਜੇ ਨਾ, ਤੇ ਉਹ ਉਹ ਸਮਝ ਲਓ ਵੀ ਸੌਦਾ ਚੰਗਾ ਹੀ ਆ।
ਹੂੰ, ਚੰਗਾ ਜੀ। ਹਾਂਜੀ ਹਾਂਜੀ,
ਤੇ ਪੈਸੇ ਥੋੜ੍ਹਿਆਂ ਜੇ ਨਿਕੰਮੀ ਚੀਜ਼ ਮਿਲ ਗਈ ਤੇ ਇੱਕ ਸਾਲ ਦਾ ਰੋਣਾ ਆ ਇਹ ਸਾਰਾ ਨਾ, ਇੱਕ ਸਾਲ ਮਤਲਬ ਮੰਨ ਕੇ ਚੱਲੋ ਵੀ ਉਹ ਵਿਕਣੀ ਮੁੜ ਕੇ ਨਾ ਕੋਈ ਕਿਸੇ ਬੰਦੇ ਨੂੰ ਲੱਗਣੀ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ
ਤੇ ਕੀ ਗੱਡੀ ਪਰਾਂ ਕਰਨੀ?
ਹਾਂਜੀ, ਉਹ ਟਰੈਕਟਰ ਕਰਨਾ ਉਹਨਾਂ ਨੇ।
ਅੱਛਾ, ਤੇ ਇਹ ਸੰਦੀਪ ਸਿੰਘ ਗੱਲ ਆ ਵੀ ਹੁਣ ਦਸ ਵੀਹ ਹਜ਼ਾਰ ਵੱਧ ਬੰਦਾ ਲਾ ਕੇ ਤੇ ਪਸ਼ੂ ਚੰਗਾ ਲਵੇ।
ਹਾਂਜੀ, ਚੰਗਾ ਲਾਵੇ, ਬਿਲਕੁਲ ਜੀ।
ਮਹਿੰਗਾਈ ਬੜੀ ਆ, ਖਲ ਪੱਠਾ ਵੀ ਉਹ ਪਾਉਣਾ, ਲੇਬਰ ਦੀ ਸਮੱਸਿਆ ਵੀ ਸਾਰਿਆਂ ਨੂੰ ਹੈਗੀ ਆ, ਬੰਨਣ ਛੱਡਣ ਵੀ ਉਹ ਆ, ਤੇ <clears throat> ਥੋੜ੍ਹਾ ਚੰਗਾ ਲੈ ਲੇ ਤੇ ਉਹ ਉਹਨੂੰ ਬੰਦੇ ਨੂੰ ਨਾ ਖੁਸ਼ੀ ਮਿਲਦੀ ਪੈਸੇ ਖਰਚੇ ਤੇ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਤੇ ਵੱਛੀ ਆਪਾਂ ਆ ਜਿਹੜੀ ਆ ਇਹ ਦੂਜਾ ਸੂਆ ਆ ਤੇ ਬਹੁਤ ਚੰਗੀ।
ਗੱਭਣੀ ਹੈ ਨਾ ਜੀ?
ਹਾਂ, ਇਹ ਗੱਭਣਿਆ ਸੰਦੀਪ ਸਿੰਘ, ਇਹਦੇ ਦਿਨ ਅਜੇ ਵੀਹ ਕੁ ਰਹਿੰਦੇ ਸੂਣ 'ਚ,
ਅੱਛਾ ਜੀ,
ਇਹਦੇ ਮਤਲਬ ਪੰਜ ਕੁ ਤਰੀਕ ਦੇ ਲਾਗੇ ਬੰਨੇ ਦਿਨ ਪੂਰੇ ਹੋਣੇ ਆ।
ਠੀਕ ਆ,
ਪੰਜ ਤੇ ਅੱਜ ਪੰਜ ਨਹੀਂ, ਪੰਜੀ ਤਰੀਕ ਦੇ ਪੰਜੀ ਤਰੀਕ ਦੇ ਲਾਗੇ ਬੰਨੇ ਦਿਨ ਪੂਰੇ ਇਹਦੇ ਹੋਣੇ ਆ।
ਠੀਕ ਹੈ ਜੀ। ਹਜੇ ਟਾਈਮ ਲੈ ਜਾਓ ਨਾ, ਵੀਹ ਦਿਨ ਲੈ ਜਾਣੇ ਜੀ, ਬਿਲਕੁਲ।
ਮੰਨ ਕੇ ਚੱਲੋ ਵੀ ਵੀਹ ਕੁ ਦਿਨ ਇਹ ਖੜਦੀ ਵੱਛੀ। ਹਾਂ, ਗਰੰਟਡ ਬੰਦਿਆਂ ਕੋਲ ਲਈ ਆ, ਦੂਜੇ ਸੂਏ ਸੂਣੀ ਆ ਤੇ ਫਿਕਸ ਕੁਆਲਿਟੀ ਦਾ ਚੱਡਾ ਇਹਦਾ, ਮਤਲਬ ਨਿੱਗਰ ਹਵਾਨੇ ਵਾਲੀ ਆ।
ਹਾਂਜੀ, ਬਿਲਕੁਲ ਜੀ, ਠੀਕ ਆ।
ਦੁੱਧ ਇਹਨੇ ਪਹਿਲੇ ਸੂਏ ਨਾ ਵੱਛੀ ਨੇ, ਵੇਖੋ ਥੱਲਿਓਂ ਕਿੱਡੀ ਵਧੀਆ
ਹੂੰ, ਨ ਨਸਲ ਆ ਭਾਜੀ ਪੂਰੀ।
ਨਸਲ ਚੰਗੀ ਆ, ਤੇ ਉਹਨਾਂ ਕੋਲ ਡੰਗਰ ਸਾਰੇ ਨਸਲੀ ਆ।
ਹਾਂਜੀ ਹਾਂਜੀ ਹਾਂਜੀ,
ਤੇ ਸੰਦੀਪ ਸਿੰਘ ਨੇ ਪਲੂਣ ਨੇ ਦੁੱਧ ਵੀਹ ਲੀਟਰ ਕੱਢਿਆ ਵੱਛੀ ਨੇ।
ਅੱਛਾ, ਠੀਕ ਆ।
ਹਾਂ, ਚੰਗੀ ਆ ਸਾਰੀ ਵਧੀਆ, ਮੇਰਾ ਖਿਆਲ ਹੋ ਸਕਦਾ ਦੰਦਾਂ 'ਚ ਹੀ ਭਾਵੇਂ ਹੋਵੇ, ਮੈਂ ਵੇਖੀ ਨਹੀਂ ਉਦਾਂ।
ਹਾਂਜੀ,
ਤੇ ਹੁਣ ਇਹ ਦੁੱਧ ਐਤਕੀ ਮਤਲਬ ਇੱਕੀ ਬਾਈ ਲੀਟਰ ਤੇਈ ਲੀਟਰ ਦਊਗੀ।
ਕਰ ਜੋ, ਠੀਕ ਆ।
ਤੇ ਆ ਪਾਊ ਵੱਖਾਂ ਹੀ ਖੋਲ ਕੇ, ਵੱਛੀ ਸਾਰੇ ਪਾਸਿਓਂ ਚੰਗੀ ਆ।
ਆ ਜਾਓ, ਆ ਜਾਓ ਜੀ, ਆ ਜਾਓ। ਲਓ ਜੀ, ਕਰੋ ਚੈੱਕ। ਮਈਆਂ ਵੀ ਟੌਪ ਤੇ, ਗਾਂ ਵੈੜ ਵੀ ਬੜੀ ਟੌਪ ਦੀ ਲੈ ਕੇ ਆਂਦੀ ਆ।
ਹਾਂਜੀ,
ਤੇ ਆ ਵੇਖ
ਇੱਕ ਮਿੰਟ ਪੌਜ਼ ਕਰ ਲਾ ਮਾੜੀ ਜਿਹੀ। ਹਾਂ ਖੋਲ ਸੰਦੀਪ,
ਜੀ, ਹਾਂ ਤੋਰੋ ਜੀ। ਲਓ ਜੀ, ਚੰਗਾ ਗਾਂ ਟੀਕਾ ਵੀ ਚੰਗਾ ਭਰਾਇਆ ਹੋਊਗਾ ਨਾ ਬਾਈ ਜੀ?
ਇਹ ਵੱਛੀ ਸੰਦੀਪ, ਇਹ ਭਰਾ ਜਰਸੀ ਦਾ ਟੀਕਾ।
ਜਰਸ ਅੱਛਾ ਜਰਸੀ ਭਰਾਇਆ, ਠੀਕ ਆ।
ਹਾਂ, ਉਹ ਬੰਦੇ ਬੜੇ ਸਕੀਮੀ ਆ, ਜਰਸੀ ਨਸਲ ਦਾ ਟੀਕਾ ਭਰਾਇਆ ਜੇ।
ਹਾਂਜੀ
ਤੇ ਵੱਡੀ ਵੇਖ ਲਓ ਕਿੰਨੀ ਆ, ਕੱਦ ਕਾਠ ਵਾਲੀ ਆ ਤੇ ਪ੍ਰਿੰਟ ਪ੍ਰਿੰਟ ਵੀ ਬੜਾ ਹੀ ਸੋਹਣਾ ਵੈੜ ਦਾ।
ਹਾਂ ਹਾਂਜੀ, ਆ ਜਾਓ ਜੀ, ਆ ਜਾਓ।
ਹਾਂਜੀ, ਲੰਮੀ ਵੇਖ ਕਿੰਨੀ ਸੰਦੀਪ ਵੱਛੀ।
ਨਹੀਂ, ਪੂਰੀ ਪੂਰੀ ਸੋਹਣੀ ਵੈੜ ਆ ਜੀ। ਐ ਕਿ ਬਾਬਾ ਜੀ ਫਿਰ ਵੀਰ ਟੱਪੂਗੀ ਜੀ।
ਨਹੀਂ, ਇਹ ਪੰਜੀ ਦੇ ਲਾਗੇ ਹੀ ਸ਼ਾਇਦ ਚੱਲ ਜੂਗੀ ਵੱਛੀ, ਕਿਉਂਕਿ ਉਹਨਾਂ ਦੀ ਨਾ ਮਾੜਾ ਡੰਗਰ ਉਹਨਾਂ ਕੋਲ ਕੋਈ ਵੀ ਨਹੀਂ ਆ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ। ਆ ਗਾਂ ਪਲੀ ਹੈ ਜੀ ਪੂਰੀ ਨਾਲੇ।
ਤੇ ਹਾਂ, ਤੇ ਉਹ ਵੀ ਕੋਈ ਉਹਨਾਂ ਦਾ ਵਿਚਾਰਿਆਂ ਦਾ ਨਾ ਕੇਸ ਇਦਾਂ ਦਾ ਹੋ ਗਿਆ, ਇੱਕ ਉਹਨਾਂ ਕੋਲ ਕੱਟੀ ਮੈਂ ਲੈਂਦੀ ਆ, ਉਹ ਵੀ ਮੈਂ ਦੇਤੀ ਕੱਲ ਪਰਸੋਂ ਕਿਸੇ ਨੂੰ।
ਹਾਂਜੀ ਹਾਂ। ਅੱਛਾ,
ਤੇ ਚਲੋ ਹੁਣ ਅੱਜ ਕੱਲ੍ਹ ਨਾ ਪੱਠੇ ਉਹਨਾਂ ਦੇ ਵਾਧੂ ਬਾਹਰ ਤੇ ਲੇਬਰ ਖਣੋਂ ਚਾਰ ਪਾਉਣ ਡਏ ਵਿਚਾਰੇ, ਫੇਰ ਵੀ ਬੰਦਾ ਹੈ ਨਹੀਂ ਕੋਈ ਵੀ।
ਹਾਂ ਦੇ ਬੰਦਾ ਬੰਦਰ ਤੇ ਮੁੱਲ ਜੀ ਦਾ।
ਹਾਂ, ਤੇ ਇਹ ਸੰਦੀਪ ਸਿੰਘ ਵੱਛੀ ਹੈਗੀ ਤੇ ਕੋਈ ਸ਼ੱਕ ਨਹੀਂ ਵੱਡੀ ਆ, ਤੇ ਚਲੋ ਦੁੱਧ ਵੀ ਪੂਰਾ ਕੱਢੂ ਤੇ ਮੁੱਲ ਵੀ ਉਦਾਂ ਇਹੋ ਜਿਹੀ ਲੱਖ ਰੁਪਏ ਦੀ ਵੱਛੀ ਆਉਂਦੀ ਆ। ਆਪਾਂ ਥੋੜ੍ਹੀ ਜਿਹੀ ਕੱਚੀ ਲਈ ਆ ਤੇ ਤਾਂ ਕਰਕੇ ਇਹ ਨਾ ਪਚਾਸੀ ਹਜ਼ਾਰ ਰੁਪਏ ਦੇ ਦਾਂਗੇ, ਠੀਕ ਹੈ ਨਾ।
ਹੂੰ ਹੂੰ ਦੇ ਦਾਂਗੇ। ਚਲੋ
ਪਚਾਸੀ ਹਜ਼ਾਰ ਚੋਂ ਛੋਟ ਛੱਪਾ ਚਲੋ ਕਰ ਦਾਂਗੇ। ਬਾਕੀ ਭੈਣ ਭਰਾਵਾਂ ਅੱਗੇ ਬੇਨਤੀ, ਰੇਟਾਂ ਦਾ ਜ਼ਿਆਦਾ ਫਰਕ ਨਹੀਂ ਹੁੰਦਾ, ਆਏ ਗਏ ਦਾ ਚਲੋ ਜਿੰਨਾ ਵੀ ਹੋਵੇ ਮਾਨ ਤਾਨ ਤੇ ਉਹ ਕਰੀਦਾ ਹੀ ਆ, ਪਰ ਇਹ ਨਹੀਂ ਵੀ ਹੁਣ ਦਸ ਦਸ ਹਜ਼ਾਰ ਦਾ ਨਹੀਂ ਆਪਣਾ ਫਰਕ ਹੁੰਦਾ, ਥੋੜ੍ਹਾ ਬਹੁਤਾ ਤੇ ਕਰਾਂਗੇ।
ਹਾਂ, ਥੋੜਾ ਬਹੁਤ। ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ, ਹਾਂ ਹਾਂਜੀ ਹਾਂਜੀ, ਥੋੜਾ ਬਹੁਤ ਠੀਕ ਆ।
ਤੇ ਆਹ ਪੁਰਜਾ ਵੇਖ ਸੰਦੀਪ,
ਇਹ ਗੱਭਣ ਹੈ ਜੀ ਇਹ?
ਇਹ ਵੀ ਗੱਬਣਿਆ ਤੇ ਛਿੱਗੀ ਮੂੰਹ ਆ, ਫਾਰਮ ਤੋਂ ਵੱਛੀ ਲਈ ਆ।
ਅੱਛਾ ਹਾਂ,
ਤੇ ਵੇਖ ਬਰੀਡ ਕੁੜੀ ਵੀ
ਵਾਹ ਚੰਗੀ।
ਅਜੇ ਮੇਰੇ ਖਿਆਲ ਨਾਲ ਪੰਜ ਕੁ ਦਿਨ ਨਹੀਂ ਇਹ ਸੂੰਦੀ। ਬਾਕੀ ਚਲੋ ਇਹ ਕੁਦਰਤ ਦੇ ਗਰਭ 'ਚ ਗੱਲ ਆ ਵੀ ਪਤਾ ਨਹੀਂ ਇਹਨੇ ਕਦੋਂ ਸੂ ਪੈਣਾ, ਆਪਾਂ ਕਹਿ ਦਈਏ ਪੰਜ ਦਿਨ ਨਹੀਂ ਸੂਣਾ।
ਹਾਂਜੀ ਹਾਂਜੀ ਬਿਲਕੁਲ।
ਮੇਰੇ ਕੋਲ ਆਈ ਨੂੰ ਤਿੰਨ ਚਾਰ ਦਿਨ ਹੋ ਗਏ ਆ।
ਹਾਂਜੀ
ਆ ਵੇਖ ਲਾ, ਆ ਨਿਸ਼ਾਨੀ ਫਾਰਮ ਦੀ ਇੱਥੇ ਬੰਨ ਜਿਹਾ ਪਿਆ ਇਹਦੇ, ਉਹ ਉੱਤੇ ਪੈਪ ਜਿਹਾ ਨੀ ਲੱਗਾ ਹੁੰਦਾ, ਹਾਂ ਉੱਥੋਂ ਪੱਠੇ ਖਾਂਦੇ।
ਹੂੰ ਹਾਂਜੀ, ਪੈਪ ਲਗਾ ਉੱਥੇ ਖਾਣੀਆਂ ਨਾ ਨਾ ਘਿਸੜੀ ਜਾਂਦਾ ਉਹਨਾਂ ਨੂੰ ਫਿਰ।
ਹਾਂਜੀ, ਤੇ ਇਹਨੇ ਪਹਿਲੇ ਸੂਏ ਸੰਦੀਪ ਚੌਵੀ ਪੰਜੀ ਲੀਟਰ ਵੱਛੀ ਦੁੱਧ ਕੱਢਿਆ।
ਅੱਛਾ ਜੀ।
ਹਾਂ, ਤੀਹਾਂ ਲੀਟਰਾਂ ਦੀ ਓਟ ਤੇ ਆਈ ਆ।
ਹੂੰ
ਚਲੋ ਆਪਾਂ ਕਹਿੰਦੇ ਪੰਜੀ ਛੱਬੀ ਵੀ ਦੇ ਦੇ, ਇੰਨਾ ਕਹਿੰਦੇ ਆਰਾਮ ਨਾਲ ਹੀ ਕਰ ਜਾਣਾ।
ਹਾਂਜੀ ਹਾਂ
ਤੇ ਇਹਦਾ ਕੋਈ ਉਹ ਨਹੀਂ ਹੈਗਾ ਵੀ ਇਹਨੂੰ ਢੰਗਾ ਵੰਗਾ ਨਹੀਂ ਕੱਖ ਵੀ ਪਾਉਣਾ, ਇਦਾਂ ਹੀ ਭਾਵੇਂ ਥੱਲੇ ਬਹਿ ਜਾਓ ਜਿੱਦਾਂ ਮਰਜ਼ੀ ਆ। ਤੇ ਕੋਈ ਇਹਨੂੰ ਇਹੋ ਜਿਹੀ ਗੱਲਬਾਤ ਕੋਈ ਨਹੀਂ, ਚਵਾਈ ਬੜੀ ਪੋਲੀ ਆ, ਵੱਛੀ ਸੁਭਾਅ ਦੀ ਵੀ ਚੰਗੀ ਆ।
ਹੂੰ ਲੈ ਜੂ ਟਾਈਮ ਬਾਜੀ, ਦਸ ਦਿਨਾਂ ਜੇ ਘੱਟੋ ਘੱਟ ਪੰਜ ਛੇ ਦਿਨ ਲਾਊਗੀ।
ਨਹੀਂ, ਪੰਜ ਛੇ ਦਿਨ ਤੇ ਲੈ ਹੀ ਜਾਊਗੀ। ਹਾਂ, ਤੇ ਵਿਖਾ ਤੋਰ ਕੇ ਵੀ ਵੱਡੀਆਂ ਵਾ ਵੈੜਾਂ, ਨਿੱਕੀਆਂ ਨਹੀਂ ਆਪਣੀਆਂ, ਹਨਾ।
ਖੋਲੋ ਜੀ। ਲਓ ਜੀ, ਨਹੀਂ ਵੱਡੀਆਂ ਵੈੜਾਂ ਪੂਰੀਆਂ ਤੇ।
ਐ ਜਿੱਦਾਂ ਦੋਵੇਂ ਭੈਣਾਂ ਹੀ ਹੁੰਦੀਆਂ ਵੇਖ।
ਲਓ ਜੀ, ਕਰੋ ਚੈੱਕ ਇਹ ਵੀ।
ਐਤਕੀ ਜੀ ਜਿਹਾ ਕੀਤਾ ਵੀ ਚੱਲ ਵੱਛੀਆਂ ਲੈ ਆਈਏ ਫਿਰ, ਨਾਲੇ ਚੰਗੀ ਲੱਗੀ ਆਹ ਜਿਹੜੀ ਵੱਛੀ ਹੈ ਤੇ ਮੈਨੂੰ ਸੋਹਣੀ ਬੜੀ ਲੱਗੀ ਤੇ ਮੈਂ ਕਿਹਾ ਚੱਲ ਲੈ ਹੀ ਆਉਣੀ।
ਨਹੀਂ ਚਲੋ ਵਧੀਆ, ਟੇਸਟ ਬਦਲਣਾ ਚਾਹੀਦਾ ਕਿ ਨਹੀਂ? ਹਾਂਜੀ ਹਾਂ, ਨਹੀਂ ਠੀਕ ਆ।
ਵੇਖ ਸੰਦੀਪ, ਹੈ ਕਿ ਨਹੀਂ?
ਹਾਂ
ਇਹਦੇ ਥੱਲੇ ਪਰਾਲੀ ਸੁੱਟਦੇ ਅਸੀਂ ਰਾਤ ਨੂੰ, ਇਹ ਤੋਂ ਕੋਈ ਬੈਠਾ ਨਹੀਂ ਜਾਂਦਾ ਇਹ ਵੀ। ਤੇ ਇੱਕ ਉਹ ਮੱਝ ਤੈਨੂੰ ਵਿਖਾਉਣੀ ਉਹ ਵੀ।
ਬਿਲਕੁਲ। ਆ ਜਾਓ ਜੀ।
ਹਾਂ,
ਲਓ ਜੀ, ਲੈ ਚਲੋ ਕਰੋ ਇਹਨੂੰ ਫਿਰ ਚੰਗਾ ਟੀਕਾ ਲਗਾਓ ਜੀ।
ਆ ਇਹਦਾ ਨਹੀਂ ਪਤਾ ਵੀ ਕਿਹੜਾ ਲੱਗਾ ਇਹਨੂੰ, ਉਹਨੂੰ ਜਿਹੜਾ ਟੀਕਾ ਲੱਗਾ ਉਹ ਜਰਸੀ ਨਸਲ ਦਾ ਲੱਗਾ।
ਹਾਂਜੀ ਠੀਕ ਆ,
ਬਾਕੀ ਫਾਰਮ ਚੋਂ ਆਈ ਆ, ਚੰਗਾ ਹੀ ਲਵਾਇਆ ਉਹ, ਮਾੜਾ ਤੇ ਪਸ਼ੂ ਰੱਖਦਾ ਕੋਈ ਨਹੀਂ।
ਚੰਗਾ ਚੰਗਾ, ਬਿਲਕੁਲ ਬਿਲਕੁਲ ਜੀ।
ਤੇ ਦੂਜੀ ਗੱਲ ਇਹ ਆ ਵੀ ਜਿਹੜੇ ਫਾਰਮ ਵਾਲੇ ਨਾ, ਹੁਣ ਕਈ ਬੰਦੇ ਪਤਾ ਕਹਿੰਦੇ ਆ ਵੀ ਜੇ ਇੰਨੀ ਚੰਗੀ ਉਹਨਾਂ ਨੇ ਵੇਚੀ ਕਿਉਂ?
ਹੂੰ
ਫਾਰਮਾਂ ਵਾਲਿਆਂ ਨੂੰ ਸੇਲ ਪਰਚੇਜ਼ ਕਰਨੀ ਹੀ ਪੈਂਦੀ ਆ, ਇਹੋ ਹੀ ਤੇ ਇੱਕ ਉਹਨਾਂ ਦੀ ਆਮਦਨ ਦਾ ਬੜਾ ਤਗੜਾ ਸਾਧਨ ਹੁੰਦਾ।
ਕਰਨੀ ਪੈਂਦੀ ਆ, ਬਿਲਕੁਲ ਕਰਨੀ ਪੈਂਦੀ, ਕਰਨੀ ਪੈਂਦੀ ਹੈ ਜੀ।
ਵੇਚਣਗੇ ਪੈਦਾ ਗਾਂਹ ਬਰੀਡ ਬਣਾਉਣਗੇ ਤੇ ਪਿਛਲੀਆਂ ਨੂੰ ਵੇਚਦੇ ਆ ਫੇਰ ਕਰ, ਇਹ ਵੀ ਉਹਨਾਂ ਦੀ ਇੱਕ ਇਹ ਫਾਰਮ ਦੀ ਇਨਕਮ ਦਾ ਬੜਾ ਤਗੜਾ ਹਿੱਸਾ ਵਾ ਇਹ, ਹਨਾ।
ਹਾਂਜੀ ਬਾਪ ਫੇਰ ਫੇਰ ਹੀ ਹੈ ਜੀ ਬਾਈ ਜੀ, ਬਿਲਕੁਲ। ਹਾਂਜੀ ਹਾਂ,
ਤੇ ਇਹ ਸੰਦੀਪ ਸਿੰਘ ਛਿੱਗੀ ਆ ਮੂੰਹ ਜੀ।
ਠੀਕ ਆ।
ਹਾਂ, ਇਹ ਆਪਾਂ ਵੱਛੀ ਦੇ ਦੀ ਇੱਕ ਲੱਖ ਤੇ ਦਸ ਹਜ਼ਾਰ ਦੀ, ਮਾਨ ਤਾਨ ਕਰ ਦਾਂਗੇ, ਇੱਕ ਲੱਖ ਪੰਜ ਹਜ਼ਾਰ ਦੇ ਦਾਂਗੇ, ਠੀਕ ਹੈ ਨਾ।
ਚਲੋ ਕਰ ਦਿਓ ਜੀ। ਇੱਕ ਲੱਖ ਪੰਜ ਹਜ਼ਾਰ, ਠੀਕ ਆ।
ਤੇ ਚੰਗੀ ਆ, ਜੇ ਕਿਸੇ ਚੰਗੇ ਖਿਡਾਰੀ ਕੋਲ ਹੋਵੇ ਤੇ ਸਵਾ ਦੀ ਵੇਚਦੇ, ਅਸੀਂ ਥੋੜ੍ਹੇ ਜਿਹੇ ਅਨਾੜੀ ਆ ਗਾਈਆਂ ਦੇ ਮਸਲੇ 'ਚ, ਮੱਝ ਤੇ ਚੰਗੀ ਤੋਂ ਚੰਗੀ। ਬਾਕੀ ਛੋਟੇ ਨਹੀਂ ਇਹ ਜਾਨਵਰ ਦੋਵੇਂ, ਵੱਡੀਆਂ ਵੈੜਾਂ ਜੇ।
ਨਹੀਂ, ਵੱਡੀਆਂ ਵੱਡੀਆਂ ਬਣਾ ਜੀ ਦੋਵੇਂ।
ਤੇ ਵੇਖ ਲਓ ਪ੍ਰਿੰਟ ਇਹਨਾਂ 'ਚ ਕਮੀ ਨਹੀਂ ਕੋਈ ਵੀ, ਵੀ ਇਹ ਨਹੀਂ ਵੀ ਦੇਸੀ ਪਾਣੇ, ਦੋਵੇਂ ਪਿਓਰ ਵੱਛੀਆਂ ਤੇ ਐ ਪੱਠੇ ਪੁੱਠੇ ਖਾਣ ਵਾਲੀਆਂ, ਵਧੀਆ ਸੁਭਾਅ ਸੁਭੂ ਦੀਆਂ ਚੰਗੀਆਂ, ਚਾਰੂ ਚੂਰੂ ਚੰਗੀਆਂ।
ਹਾਂ, ਪਿਓਰ ਪਿਓਰ ਜੀ। ਚਲੋ ਤੇ
ਤੇ ਆਹ ਇੱਕ ਨਗੀਨਾ ਸੰਦੀਪ ਸਿੰਘ ਵੇਖਦੀ, ਪਹਿਲੋਂ ਇਹਦੀ ਵੀਡੀਓ ਬਣਾ।
ਲਿਆ ਨੀ, ਬੋਰੀ ਨੀਲੀ ਹੈ ਜੀ।
ਹੂੰ ਵੇ ਕਿਤੇ ਕਿਆ ਬਾਤਾਂ
ਗੱਭਣ ਬਾਈ ਜੀ?
ਗੱਭਣਿਆ ਸੰਦੀਪ, ਦੇਣਾ ਜੇ ਮੇਰੇ ਹਿਸਾਬ ਨਾਲ ਪੰਜ ਛੇ ਲੈ ਜੂਗੀ, ਪਰ ਝੋਟੀ ਇਹ ਗੱਲ ਹੈ ਵੀ ਬੱਦੀ ਝੋਟੀ ਘਰ ਦਾ ਸ਼ਿੰਗਾਰ ਆ।
ਅੱਛਾ ਜੀ। ਹੂੰ,
ਵੇ ਸੋਹਣੀ ਕਿੰਨੀ ਆ, ਤੇ ਮੇਲਿਆਂ 'ਚ ਪਾਉਣ ਵਾਲੀ ਝੋਟੀ, ਸਾਰੀਆਂ ਨਿਸ਼ਾਨੀਆਂ ਕਵਰ ਕਰ।
ਬਿਲਕੁਲ ਸਹੀ ਗੱਲ ਹੈ ਜੀ।
ਜੇ ਕਿਤੇ ਮਤਲਬ ਇੱਕ ਦੂਜੀ ਬੂਰੀ ਹੁੰਦੀ ਆ ਉਹਨੂੰ ਰੱਤੀ ਬੂਰੀ, ਇਹ ਬੂਰੀ ਹੈਗੀ ਨੀਲੀ ਰਾਵੀ।
ਹਾਂ ਨੀਲੀ, ਬਿਲਕੁਲ ਜੀ।
ਦੂਜਾ ਸੂਆ ਹੀ ਹੋ ਸਕਦਾ ਦੰਦਾਂ 'ਚ ਹੀ ਹੋਵੇ।
ਕਿੰਨਾ ਕੁ ਭਾਜੀ ਰਿਕਾਰਡ ਆ?
ਰਿਕਾਰਡ ਤੇ ਇਹਦਾ ਬਥੇਰਾ ਦੱਸਿਆ ਵੀ ਪਹਿਲੇ ਸੂਏ ਦੁੱਧ ਤੇਰਾਂ ਕੁ ਲੀਟਰ ਕੱਢਦੀ ਰਹੀ, ਪਰ ਜਿਹੜਾ ਇਹਦਾ ਬਹਾਨਾ ਬਹੂਨਾ ਮੈਨੂੰ ਲੱਗਦਾ ਹੁਣ ਵੀ ਦੁੱਧ ਪੰਦਰਾਂ ਹੀ ਭਾਵੇਂ ਕਰ ਜੇ ਸੰਦੀਪ, ਘਰ ਜੂਗੀ, ਕਿਉਂ ਵੀ ਇਹ ਇਹਦੀ ਨਸਲ ਬੋਲਦੀ ਆ।
ਹਾਂਜੀ, ਪੰਦਰਾਂ ਹੀ ਕਰ ਹਨਾ, ਕਰ ਜੂਗੀ। ਨਸਲ ਬੋਲਦੀ।
ਤੁਸੀਂ ਤੋਰ ਕੇ ਵੇਖਿਓ ਤੇ ਥਣ ਇਦਾਂ ਦੇ ਲੱਗੇ ਆ, ਤੇ ਜਿਹੜਾ ਇਹਦਾ ਚੀਪਾ ਨਾ ਐਡੀ ਐਡੀ ਮੋਟੀ, ਅੱਧੀ ਅੱਧੀ ਇੰਚੀ ਚੌੜੀ ਧਾਰ ਆਉਂਦੀ ਇਹਦੀ, ਬਹੁਤੀ ਵੱਛੀ ਬੋਲਦੀ ਆ ਝੋਟੀ ਕੇ।
ਤੋਰੋ ਜੀ। ਅੱਛਾ, ਵਾਹ ਜੀ। ਲਓ ਜੀ, ਕਰੋ ਚੈੱਕ ਕਰਾਂ ਦੀ।
ਹਾਂ, ਤੇ ਪਲੀ ਪੁਲੀ ਵੇਖ ਕਿੰਨੀ ਆ, ਐਨੂੰ ਹੀ ਲੈ ਜਾ ਭਾ,
ਆ ਦੇ, ਬਿਲਕੁਲ ਜੀ। ਇਧਰ ਲਿਆਓ।
ਇੱਧਰ ਨੂੰ ਲੈ ਜਾ।
ਕਿੰਨਾ ਟਾਈਮ ਲੈ ਜੂ ਭਾਜੀ ਇਹ?
ਇਹ ਮੇਰੇ ਖਿਆਲ ਨਾਲ ਜੇ ਦਿਨ ਪੰਜ ਚਾਰ ਲੈ ਹੀ ਜਾਊਗੀ।
ਹੂੰ,
ਹੂੰ ਵੇਖ ਸੰਦੀਪ ਨਿਸ਼ਾਨੀਆਂ ਵੇਖ, ਪਿੱਛੇ ਵੀ ਨਿਸ਼ਾਨੀਆਂ, ਤੇ ਚਾਰੇ ਖੁਰ, ਪੂਛ ਅੱਧਿਓਂ ਵੱਧ ਚਿੱਟੀ, ਅੱਖ ਬਿੱਲੀ ਵਧੀਆ, ਤੇ ਮੇਲਿਆਂ 'ਚ ਪਾਉਣ ਵਾਲੀ ਝੋਟੀ ਹੈ।
ਵਾਹ, ਠੀਕ ਹੈ ਭਾਜੀ। ਹੂੰ ਹੂੰ ਮੇਲੇ ਮੇਲੇ ਪਾਉਣ ਵਾਲੇ ਆ ਜੀ।
ਹੂੰ, ਸ਼ੋਅ ਕੁਆਲਿਟੀ ਜਿਹਨੂੰ ਕਹਿ ਦਿੰਦੇ।
ਇਹ ਪਿੰਡੋਂ ਲਈ ਜੀ ਆਪਾਂ?
ਨਹੀਂ, ਇਹ ਬਾਹਰੋਂ ਲਿਆਂਦੀ ਕਿਤੇ।
ਹਾਂਜੀ, ਅੱਛਾ ਠੀਕ ਆ।
ਹੂੰ, ਸਾਡੇ ਪਿੰਡ ਹੈਗੀਆਂ ਪਰ ਉਹ ਵੇਚਦੇ ਨਹੀਂ ਆ।
ਵੈਸੇ ਪਿੰਡ ਬਹੁਤ ਇਹੋ ਜਿਹੇ ਮੈਂ ਰਹਿਣਾ ਜੀ। ਹਾਂ
ਸੰਦੀਪ ਮਸਲਾ ਇਹੋ ਹੀ ਆ ਵੀ ਡੰਗਰ ਨਾ ਅੱਬਲ ਤੇ ਚੰਗਾ ਲੱਭਦਾ ਹੀ ਘੱਟ ਆ, ਤੇ ਜੇ ਕਿਸੇ ਕੋਲ ਹੈਗਾ ਤੇ ਉਹ ਵੇਚਦਾ ਹੀ ਨਹੀਂ ਚੰਗਾ ਡੰਗਰ।
ਹਾਂਜੀ। ਹੂੰ, ਬਿਲਕੁਲ ਨਹੀਂ ਵੇਚਦਾ ਜੀ ਉਹ।
ਤੇ ਵੇਖਦਾ ਮਤਲਬ ਤਿਲ ਵੇਖਦੇ ਉੱਤੇ ਸਰੀਰ ਦੇ।
ਹੂੰ, ਨਾਲੇ ਪਿਓਰ ਨੀਲੀ ਆ ਗਈ ਜੀ।
ਹੁਣ ਐਨੇ ਸੰਦੀਪ ਦੁੱਧ ਕੱਢਣਾ ਹੀ ਆ, ਅਕਸਰ ਦੁੱਧ ਹੀ ਲਈ ਫਿਰਦੀ, ਹੋਰ ਇਹ ਚ ਕਿਹੜੀ ਹਵਾ ਭਰੀ ਚੱਡੇ।
ਕੱਢਣਾ ਦੱਸ ਹੋਰ ਕੀ ਜੀ, ਹੋਰ ਕੀ ਕਹਿੰਦੇ। ਹਾਂ
ਤੇ ਹਾਂ, ਤੇ ਚਲੋ ਇੱਕ ਗੱਲ ਹੈਗੀ ਆ ਵੀ ਜਿਹੜੀ ਕਿਸੇ ਨੇ ਗੱਲ ਕਹਿਣੀ ਆ ਵੀ ਥੋੜ੍ਹੀ ਜਿਹੀ ਨਾ ਧੱਕ ਗਾਂਹ ਵਾ, ਜੇ ਕਿਤੇ ਥੋੜ੍ਹੀ ਜਿਹੀ ਧੱਕ ਆਹ ਚੀਜ਼ ਇੱਥੇ ਆ ਜਾਂਦੀ ਨਾ ਤੇ ਢਾਈ ਲੱਖ ਦੇ ਉੱਤੋਂ ਦੀ ਲੱਤ ਫੇਰ ਦਿੰਦੀ ਝੋਟੀ, ਜਿੱਦਾਂ ਦਾ ਇਹਦਾ ਰੰਗ ਢੰਗ ਆ।
ਬਿਲਕੁਲ ਜੀ। ਹਾਂਜੀ, ਤੱਕ। ਹੂੰ, ਹਾਂਜੀ। ਹਾਂ
ਵੇਖ ਲਓ ਪਲੀ ਜੁੜੀ ਵੀ ਚੰਗੀ ਆ, ਸਾਰਾ ਕੁਝ ਚੰਗਾ ਸੰਦੀਪ ਸਿੰਘ। ਉੱਦਾਂ ਪਤਾ ਕੀ ਕਈ ਬੰਦੇ ਫਿਰ ਇਹੋ ਜਿਹੀ ਮਹੀਂ ਦਾ ਕਹਿ ਦਿੰਦੇ ਆ ਵੀ ਮੁੱਲ ਆਪਾਂ ਫੋਨ ਤੇ ਕਰਾਂਗੇ, ਪਰ ਆਪਾਂ ਓਪਨ ਹੀ ਕੰਮ ਰੱਖਣਾ, ਐਂ ਨਹੀਂ ਕੋਈ ਪਰਦਾ ਛੱਡਦਾ ਰੱਖਣਾ।
ਹੂੰ, ਓਪਨ ਬਿਲਕੁਲ।
ਲੈਣਾ ਨਫਾ ਤੇ ਚਲੋ ਹਰ ਇੱਕ ਨੇ ਲੈਣਾ ਹੀ ਆ।
ਲੈਣਾ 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 ਜੀ।
ਪਿਛਲੀ ਵੀਡੀਓ 'ਚ ਇੱਕ ਮੈਂ ਮਹੀਂ ਪਾਈ ਜਿਹੜੀ ਸਰਨ ਮਾਰਦੀ, ਉਹ ਇੱਕ ਨੇ ਕਮੈਂਟ ਕੀਤਾ ਮੇਰੇ ਗੁਆਂਢੋਂ ਗਈ।
ਹਾਂਜੀ,
ਬਹੁਤ ਇਹ ਘੱਟ ਨਫਾ। ਮੈਂ ਤੇ ਉਹਨੂੰ ਕਹਿੰਦਾ ਹੁਣ ਵੀ ਵੀਰ ਨੂੰ ਨਾ ਦੱਸ ਹੀ ਦੇ ਕਿਹੜੇ ਪਿੰਡੋਂ ਆਈ, ਇੰਨਾ ਹੀ ਇੰਨਾ ਹੀ ਦੱਸ ਦੇ ਕਿੱਥੋਂ ਆਈ।
ਹਾਂ
ਜੇ ਤੇਰੇ ਗਵਾਂਢੋਂ ਆਈ ਦੱਸ ਦੇ ਵੀ ਕਿੰਨੇ ਦੀ ਆਈ ਆ ਤੇ ਮੈਂ ਨਫਾ ਕਿੰਨਾ ਲੈਣ ਡਿਆ, ਮੁੱਲ ਮੈਂ ਕਿੰਨਾ ਕੀਤਾ, ਮੈਨੂੰ ਤੇ ਪਤਾ ਵੀ ਕਿੰਨੇ ਦੀ ਲਈ ਤੇ ਕਿੰਨਾ ਕਰਨ ਡਿਆ।
ਹਾਂ, ਹਾਂਜੀ ਹਾਂਜੀ।
ਓਏ ਉਦਾਂ ਹੀ ਕਿਸੇ ਦੇ ਐਵੇਂ ਵਿੱਚ ਵੰਝ ਵਾਹ ਦੇਣਾ ਇਦਾਂ ਚੰਗਾ ਨਹੀਂ ਲੱਗਦਾ, ਜਾਂ ਤੇ ਆਪਣਾ ਕੋਈ ਨੰਬਰ ਨੰਬਰ ਦੱਸਿਆ ਕਰੋ ਵੀ ਆਹ ਗੱਲ ਆ, ਹਨਾ।
ਹੂੰ,
ਤੇ ਸੰਦੀਪ ਸਿੰਘ, ਇਹ ਝੋਟੀ ਆਪਾਂ ਫੋਨ ਤੇ ਨਹੀਂ ਮੁੱਲ ਕਰਨਾ, ਸਿੱਧਾ ਹੀ ਕਰ ਦੇਣਾ। ਮੁੱਲ ਡੇਢ ਲੱਖ ਆ,
ਹਾਂਜੀ।
ਇੱਕ ਲੱਖ ਤੇ ਚਾਲੀ ਹਜ਼ਾਰ ਦੀ ਦੇਣੀ ਆ।
ਇੱਕ ਲੱਖ ਚਾਲੀ ਹਜ਼ਾਰ, ਠੀਕ ਹੈ।
ਪਰ ਏਦੀ ਝੋਟੀ ਨਾ ਇਹ ਮੰਡੀਓਂ ਮਿਲਣੀ ਨਾ ਕਿਤੋਂ ਮਿਲਣੀ, ਹਨਾ।
ਨਹੀਂ ਠੀਕ ਹੈ, ਬਿਲਕੁਲ। ਨਹੀਂ ਠੀਕ ਆ।
ਤੇ ਜੇ ਕਿਤੇ ਨੇ ਪਾਤੀ ਕੱਟੀ ਬੂਰੇ ਬਾਰੇ ਰੰਗ ਦੀ ਤੇ ਪੰਦਰਾਂ ਹਜ਼ਾਰ ਦੀ ਕੱਟੀ ਹੋਣੀ।
ਹਾਂਜੀ
ਵੇਖ ਲੁੱਕ ਕਿੱਡੀ ਝੋਟੀ ਦੀ ਸੋਹਣੀ।
ਹਾਂਜੀ ਹਾਂਜੀ।
ਹੂੰ ਚਲੋ ਜੀ।
ਚਲੋ,
ਤੇ ਚੌੜੀ ਚਾੜੀ ਵੀ ਪੂਰੀ ਐ ਤੇ ਪੱਠਿਆਂ ਪੁੱਠਿਆਂ ਦੀ ਵੀ ਚਾਰੂ ਚੰਗੀ ਆ, ਮੂੰਹ ਮਾਂ ਫੜਾ ਲੈਂਦੀ, ਸਾਰਾ ਹੀ ਸੁਭਾਅ ਨਸਲ ਚੰਗੀ।
ਬਿਲਕੁਲ। ਨਹੀਂ, ਨਸਲ ਨਸਲ ਆ ਬਾਈ ਜੀ, ਗਾਡੀ ਕਾ ਨਹੀਂ, ਨੀਲੀ ਦੇ ਲੈ ਕੇ ਆਓ ਜੀ।
ਰੱਬ ਜਾਣੇ ਕੀ ਆਪਾਂ ਨੂੰ ਜਿਹੜੀ ਚੀਜ਼ ਦਾ ਪਤਾ ਨਹੀਂ ਉਹ ਆਪਾਂ ਕਹਿਣੀ ਨਹੀਂ।
ਹਾਂਜੀ ਹਾਂਜੀ ਹਾਂ।
ਤੇ ਆਹ ਝੋਟੀ ਸੰਦੀਪ ਸੂਈ ਆ, ਦੂਜਾ ਸੂਆ, ਹੋ ਸਕਦਾ ਪਹਿਲਾ ਵੀ ਹੋਵੇ।
ਇਹ ਅੱਛਾ ਜੀ।
ਵੱਡੇ ਕੱਦ ਵਾਲੀ ਹਾਂ, ਇਹਦਾ ਬੱਚਾ ਹੀ ਬੌਲੀ ਤੋਂ ਸਾਫ਼ ਹੋ ਗਈ ਆ ਤੇ ਬੰਦੇ ਨਿਕੰਮੇ ਜੇ ਤੋਂ ਆਈ ਆ।
ਹੂੰ ਹੂੰ
ਨਿਕੰਮਾ ਹੁਣ ਉਹ ਭਰਾ ਕਿਤੇ ਗੁੱਸਾ ਨਾ ਕਰ ਲੇ, ਨਿਕੰਮਾ ਮਤਲਬ ਇਹ ਆ ਵੀ ਸੇਵਾ ਸੁਵਾ ਨਹੀਂ ਉਹਨੇ ਕੀਤੀ, ਠੀਕ ਹੈ ਨਾ।
ਹਾਂਜੀ।
ਤੇ ਦੁੱਧ ਝੋਟੀ ਚਲੋ ਕਰ ਜੂਗੀ, ਸਾਰੀਆਂ ਨਿਸ਼ਾਨੀਆਂ, ਵੱਡੀ ਝੋਟੀ, ਕੱਦ ਕੁੱਦ ਸਾਰਾ ਚੰਗਾ। ਐਸ ਵੇਲੇ ਜਿਹੜਾ ਦੁੱਧ ਆ ਨਾ ਉਹ ਸੱਤ ਹੋਵੇ ਸਾਢੇ ਸੱਤ ਹੋਵੇ, ਬੌਲੀ ਤੋਂ ਖਾਲੀ ਹੋਈ ਆ, ਦਸ ਕੁ ਲੀਟਰ ਤੇ ਕਰੀ ਜਾਊ, ਇਹਨੂੰ ਕੀ ਆਂਦਾ।
ਅੱਛਾ, ਇਹ ਨਹੀਂ ਹੈ, ਠੀਕ ਹੈ। ਹਾਂ ਆ, ਬਿਲਕੁਲ ਬਿਲਕੁਲ। ਹਾਂ ਆ, ਦਸ ਦਸ ਲੀਟਰ ਕਰੀ ਜੀ। ਤੇ ਖੋਲੋ ਜੀ ਇਹ ਵੀ।
ਸੋਹਣੀ ਸਾਣੀ ਆ, ਕੱਦ ਵੱਡਾ, ਤੋਰੀ ਵੀਰ, ਚਵਾਈ ਚੰਗੀ ਆ, ਸੀਲ ਸੂਲ ਰੱਜ ਕੇ ਤੇ ਭਾਅ ਵੀ ਤੋਕੜਾਂ ਵਾਲਾ ਹੀ ਕਰ ਦੇਣਾ ਆਪਾਂ ਇਹਦਾ।
ਅੱਛਾ
ਖੋਲ ਪਾ,
ਅੱਛਾ, ਠੀਕ, ਤੋਰੋ ਜੀ। ਐਂ ਹੀ ਕਮਾ ਲਓ।
ਸੋਹਣੀ ਸਾਣੀ ਵੇਖ ਲਾ ਇਹ ਕਿੰਨੀ ਆ। ਚੱਲ ਇੱਧਰੋਂ ਲੈ ਜਾ।
ਨਹੀਂ ਠੀਕ ਹੈ ਜੀ।
ਝੋਟੀ ਵੇਖ ਲਾ, ਉਦਾਂ ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ ਦੁੱਧ ਵਾਲੀਆਂ, ਕਰ ਜੂਗੀ ਦਸ ਲੀਟਰ ਦੁੱਧ।
ਹੂੰ, ਬਿਲਕੁਲ ਜੀ, ਬਿਲਕੁਲ।
ਪਤਲੇ ਚੰਮਦੀ ਆ ਜਿਹੜੀ ਤੂੰ ਕਹਿੰਦਾ ਨਾ ਸਿੰਗਲ ਹੱਡੀ ਵੀ ਹੈਗੀ ਨਾਲ, ਹੈਂ ਸਿੰਗਲ ਹੱਡੀ ਹੈ ਸਾਰਾ ਕੁਝ ਹੀ।
ਕਾਕਾ ਕਰ ਜਾਣਾ, ਕਰ ਜਾਣਾ। ਸਿੰਗਲ ਹੱਡੀ ਆ, ਸਾਰਾ ਕੁਝ ਹੀ ਹੈ ਜੀ, ਕਿ ਨਹੀਂ?
ਤੇ ਚਵਾ ਚਬੂ ਬੜਾ ਚੰਗਾ ਵਾ, ਚਵਾਈ ਬੜੀ ਚੰਗੀ ਆ, ਤੇ ਪੂਛ ਨੂੰ ਭਾਵੇਂ ਵੱਟ ਚੜਾ ਲਓ, ਤੇ ਸਿੰਗ ਵੀ ਸੋਹਣਾ, ਕੱਦ ਵੀ ਚੰਗਾ, ਡਿਜ਼ਾਈਨ ਡਿਜੂਨ ਆਪਾਂ ਵੇਖਣੇ ਹੁੰਦੇ, ਹੋਰ ਡੰਗਰ ਦੇ ਕਿਹੜਾ ਅੰਦਰ ਵੜ ਕੇ ਵੇਖਣਾ ਜਾਂ ਕੋਈ।
ਹਾਂ ਹਾਂਜੀ। ਆ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਇਹ ਸੰਦੀਪ ਸਿੰਘ ਉੱਦਾਂ ਇੱਕ ਗੱਲ ਆ ਵੀ ਸਾਰੀਆਂ ਨਿਸ਼ਾਨੀਆਂ ਨਿਸ਼ੂਨੀਆਂ ਸੈੱਟ ਆ ਵੇ, ਪੂਛ ਪਾਛ ਐ ਸੇਬੇ ਵਰਗੀ, ਸਿਰਫ ਨਾ ਸੰਗ ਦੀ ਤੇਰੇ ਕੋਲ ਜਰਾ ਉਦਾਂ ਹੀ।
ਹਾਂਜੀ ਹਾਂਜੀ। ਹੂੰ, ਸੰਗ
ਤੇ ਇੱਕ ਨੂੰ ਇਹ ਦਿਖਣ ਡਿਆ ਵੀ ਅੱਜ ਇਹਨਾਂ ਨਵਾ ਨੂੰ ਵੀ ਦਿੱਤਾ ਗੋਹਾ ਗਾਵਾ। ਅਸੀਂ ਸਿਆਲ ਚ ਘੱਟ ਹੀ ਲਾਉਨੇ ਆ ਵੀ ਅਸੀਂ ਤੇ ਇਦਾਂ ਲਿਬੜੀਆਂ ਲਿਬੜੀਆਂ ਵੇਖਦੇ ਨੇ ਹੈ ਆਹੋ, ਤਾਂ ਕਰਕੇ ਥੋੜਾ ਜਿਹਾ ਮਹਿਸੂਸ ਜਿਹਾ ਕਰਨ ਡਈ ਆ।
ਇਹ ਗੱਡੀ ਚੜਾਣਗੇ ਲੱਗਦਾ, ਗੱਡੀ ਚੜਾਣਗੇ।
ਤੇ ਇਹ ਸੰਦੀਪ ਇਹਦਾ ਨੱਬੇ ਹਜ਼ਾਰ ਰੁਪਏ ਦੇ ਦਾਂਗੇ, ਪਚਾਸੀ ਦੇ ਦਾਂਗੇ, ਪਚਾਸੀ ਚ ਵੀ ਮਾਨਤਾਨ ਕਰ ਦਾਂਗੇ, ਅੱਸੀ ਹਜ਼ਾਰ ਦੀ ਹਾਂ ਨਾ ਹੀ ਦੇਣੀ ਆ, ਠੀਕ ਨੇ।
ਠੀਕ ਹੈ, ਚਲੋ ਠੀਕ ਹੈ। ਅੱਸੀ ਹਜ਼ਾਰ ਦੇ ਦਾਂਗੇ। ਬਿਲਕੁਲ ਬਿਲਕੁਲ।
ਉਹ ਚੋਂ ਛੋੜ ਛਾੜ ਕਰਨੀ ਆ, ਕੀ ਇਹ ਕਰ ਦੇਣ ਲੱਗੀ ਆ ਅੱਸੀ ਹਜ਼ਾਰ ਦਾ।
ਨਾ ਨਾ ਨਾ,
ਚਲੋ ਜੇ ਦੁੱਧ ਦਸ ਲੀਟਰ ਵੀ ਦੇਈ ਜਾਵੇ ਤੇ ਦਸ ਤੇ ਨੇ ਕਰ ਜਾਣਾ।
ਬੜਾ ਕਰ ਜਾਣਾ, ਕਰ ਜਾਣਾ ਜੀ,
ਸਾਰੀਆਂ ਨਿਸ਼ਾਨੀਆਂ ਨਿਸ਼ੂਨੀਆਂ, ਵੱਡੀ ਝੋਟੀ ਆ, ਪੰਜਾਹ ਪਚਵੰਜਾ ਹਜ਼ਾਰ ਦੀ ਉਦਾਂ ਹੀ ਦੂਜਿਆਂ ਵੀਰਾਂ ਵੀ ਲੈ ਲੈਣੀ ਜੇ ਕਿਤੇ ਨਾ ਹੀ ਕਿਸੇ ਬੰਨੇ। ਚਲੋ ਅੱਬਲ ਤੇ ਮਹਾਰਾਜ ਕਿਰਪਾ ਕਰੇ, ਤਰਕਾਲ ਦਾ ਵੇਲਾ ਆ ਤੇ ਇਹੋ ਹੀ ਆਪਣੇ ਕੋਲ ਪਸ਼ੂ ਆ।
ਬਿਲਕੁਲ ਜੀ। ਹਾਂਜੀ ਹਾਂਜੀ। ਚਲੋ
ਬਾਕੀ ਇਹ ਗੱਲ ਆ ਵੀ ਇੱਥੇ ਆ ਕੇ ਤਸੱਲੀ ਤਸੱਲੀ ਕਰਕੇ ਫੇਰ ਡੰਗਰ ਜਿਹੜੇ ਅੱਗੇ ਘਰਾਂ 'ਚ ਜਾਂਦੇ ਉਹਨਾਂ ਨੂੰ ਤੇ ਕੋਈ ਹੈ ਨਹੀਂ।
ਹੂੰ
ਆਪਣੇ ਤੇ ਕੋਈ ਗਾਹਕ ਜਾਂ ਨਵਾਂ ਨਹੀਂ ਦੇ ਸਾਡੇ ਤੇ ਨਾ, ਮਤਲਬ ਇੱਕ ਘਰ 'ਚ ਕਿੰਨੇ ਕਿੰਨੇ ਪਹੂ ਚਲ ਗਏ।
ਹਾਂਜੀ ਹਾਂਜੀ।
ਹੁਣ ਕੱਲ੍ਹ ਇੱਕ ਮਹੀਂ ਦਿੱਤੀ ਮਹਿਲਾਂ ਵਾਲੇ ਅਜਨਾਲੇ ਕੁੱਕੜਾਂ ਵਾਲੇ ਲਾਗੇ, ਉਹਨਾਂ ਵੀ ਅੱਗੇ ਮੇਰੇ ਕੋਲ ਦੋ ਮੱਝਾਂ ਖੜੀਆਂ ਸੀ।
ਅੱਛਾ। ਹਾਂ ਕੁੜਾ ਠੀਕ ਹੈ। ਹਾਂਜੀ।
ਇੱਕ ਮੈਂ ਘੱਲੀ ਆ ਬੁੱਟਰ ਸਿਵੀਆਂ ਮਹਿਤੇ ਲਾਗੇ, ਅੱਜ ਝੋਟੀ ਘੱਲੀ ਇੱਕ ਸਵੇਰੇ, ਬੜੀ ਚੰਗੀ ਝੋਟੀ ਸੀ।
ਹਾਂ। ਅੱਛਾ ਜੀ।
ਤੇ ਇੱਕ ਦਿਨ ਉਹਨਾਂ ਅੱਗੇ ਮੇਰੇ ਕੋਲ ਦੋ ਮੱਝਾਂ ਲਈਆਂ ਸੀ, ਉਦੋਂ ਉਹ ਸਾਰੇ ਵੀਰਾਂ ਆਪਣਿਆਂ ਕੋਲ ਫਿਰ ਫੁਰ ਆਏ, ਦੱਸਦੇ ਸੀ ਵੀ ਫਲਾਣੇ ਥਾਂ ਗਏ, ਉਹਨਾਂ ਕੋਲ ਆਹ ਢਿੰਗੜਿਆ ਨਹੀਂ, ਉਹਨਾਂ ਦਾ ਕਿਤੇ ਵੀ ਸੂਤ ਆਇਆ।
ਅੱਛਾ। ਹਾਂਜੀ ਹਾਂਜੀ।
ਮੇਰੇ ਕੋਲ ਉਦੋਂ ਉਹਨਾਂ ਦੋ ਮੱਝਾਂ ਖੜੀਆਂ ਤੇ ਉਸ ਤੋਂ ਬਾਅਦ ਉਦੋਂ ਦੇ ਫੇਰ ਫੋਨ ਕਰਨ ਡਿਆ ਵੀ ਸਾਨੂੰ ਕੱਟੀ ਵਾਲੀ ਮਹੀਂ ਦਿਓ, ਫੇਰ ਇੱਕ ਝੋਟੀ ਅੱਜ ਦਿੱਤੀ।
ਹੂੰ।
ਪਹੂ ਆਉਂਦੇ ਰਹਿੰਦੇ ਆ, ਵੇਚਦੇ ਵੀ ਪੂਰੇ ਹੀ ਆ। ਵੀਡੀਓ ਵਾਲੀ ਥੋੜ੍ਹੀ ਜਿਹੀ ਅਸੀਂ ਘੱਟ ਪਾਉਂਦੇ ਆ ਵੀ ਕਿਸੇ ਵੇਲੇ ਸੰਦੀਪ ਵੀ ਸਾਨੂੰ ਖਰਾਬ ਕਰ ਜਾਂਦਾ।
ਹਾਂਜੀ ਹਾਂਜੀ। ਚਲੋ ਹੋ ਹੀ ਜਾਂਦਾ ਵੀ ਕੀ ਦਿਨ ਬੜੇ ਛੋਟੇ ਨਹੀਂ ਆ।
ਦੇਣਾ ਨਿੱਕੇ ਛੋਟੇ ਆ ਤੇ ਤੇਰੇ ਕੋਲ ਵੀ ਪੰਜ ਛੇ ਘਰ ਹੀ ਫਿਰੇ ਜਾਂਦੇ ਆ, ਨੌ ਦਸ ਤੇ ਜੁੱਲੇ ਜੀ ਵੱਜ ਜਾਂਦੇ ਸਵੇਰੇ, ਤੇ ਮੁੜ ਕੇ ਗਾੜੀ ਚਾਰ ਵਜੇ ਉੱਦਾਂ ਹਨੇਰਾ ਹੋ ਜਾਂਦਾ, ਸਾਢੇ ਚਾਰ ਵਜੇ।
ਹਾਂਜੀ। ਹਾਂਜੀ ਹਾਂਜੀ। ਬਾਬਾ ਜੀ ਬਾਬਾ ਜੀ ਨੇਰਾ ਹੋ ਜਾਂਦਾ। ਅੱਜ ਹੋਰ ਛੋਟੇ ਹੋ ਜਾਣੇ ਆ। ਖੜ ਜਾ।
ਅਜੇ ਘਟੀ ਜਾਣੇ ਆ, ਬਾਈ ਦਸੰਬਰ ਤੱਕ ਘਟਦੇ ਆ ਇਹ।
ਹੂੰ, ਕਰਦੇ ਆ ਬਿਲਕੁਲ ਜੀ।
ਤੇ ਬਾਈ ਦਸੰਬਰ ਤੋਂ ਮੁੜ ਕੇ ਥੋੜ੍ਹੀਆਂ ਜਿਹੀਆਂ ਬ੍ਰੇਕਾਂ ਲਾ ਕੇ ਫਿਰ ਹੌਲੀ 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 ਵਾਧੇ ਵਾਧੇ ਵਾਧੇ।
ਬਦਲਣਾ ਸਹੀ ਹੈ, ਸਹੀ ਗੱਲ ਹੈ ਜੀ।
ਤੇ ਚਲੋ ਉਹਨਾਂ ਕੁ ਫਾਇਦਾ, ਹੁਣ ਰਾਤਾਂ ਲੰਮੀਆਂ, ਸੌ ਸਾਂ ਵੱਧ ਲੈਂਦੇ ਤੇਰੇ ਵਰਗੇ ਜਿਹੜੇ। ਤੇ ਬਾਕੀ ਚਲੋ ਅਸੀਂ ਤੇ ਇਦਾਂ ਹੀ ਚੱਲੀ ਜਾਂਦਾ ਕੰਮ। ਤੇ ਪਿੰਡ ਆਪਣਾ ਹੈਗਾ ਸੰਦੀਪ ਜੀ ਜੇਠੂਵਾਲ, ਤੇ ਨਾਂ ਹੈਗਾ ਮੁਖਵਿੰਦਰ ਸਿੰਘ। ਫੋਨ ਨੰਬਰ ਹੈਗਾ ਅਠਾਨਵੇਂ ਇੱਕ ਅੜਤਾਲੀ ਅਠਾਨਵੇਂ ਇੱਕ ਚੁਹੱਤਰ ਅਠੱਤਰ ਅੱਠ ਛਿਆਸੀ ਬਾਈ ਨੌ ਛਪੰਜਾ। ਸਾਰੇ ਵੀਰ ਭੈਣ ਭਰਾ ਜਿੰਨੇ ਸਾਨੂੰ ਪਿਆਰ ਕਰਦੇ ਆ, ਉਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ।